ਕਿਸਾਨਾਂ ਤੇ CM ਮਾਨ ਦੇ ਵਿਚਕਾਰ ਜੋ ਮੀਟਿੰਗ ਹੈ, ਬੇਸਿੱਟਾ ਨਿਕਲੀ ਸੀ ਔਰ ਦੋਨੋਂ ਧਿਰਾਂ ਨਾਰਾਜ਼ ਹੋ ਕੇ ਉੱਠ ਖੜੀਆਂ ਸੀ। ਉਸ ਤੋਂ ਬਾਅਦ ਆਪੋ ਆਪਣੇ ਪੱਖ ਤੋਂ ਬਿਆਨ ਆਉਂਦੇ ਨੇ। ਸੋ ਕਿਸਾਨਾਂ ਦਾ ਉਸ ਸਮੇਂ ਇਲਜ਼ਾਮ ਸੀ ਕਿ ਮਾਨ ਸਾਹਿਬ ਨੇ ਉਹਨਾਂ ਦੀ ਅਣਦੇਖੀ ਕੀਤੀ ਹੈ, ਗੌਰ ਨਹੀਂ ਕੀਤਾ ਤੇ ਮੀਟਿੰਗ ਅੱਧ ਵਿਚਾਲੇ ਛੱਡ ਕੇ ਚਲੇ ਗਏ ਨੇ। ਤਾਂ ਮਾਨ ਸਾਹਿਬ ਨੇ ਵੀ ਟਵੀਟ ਦੇ ਵਿੱਚ ਹੁਣ ਲਿਖਿਆ ਹੈ ਕਿ ਮੇਰੀ ਨਰਮਾਈ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਐਕਸ਼ਨ ਨਹੀਂ ਲੈ ਸਕਦਾ। ਸੋ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਕਹਿੰਦੇ ਨੇ ਕਿ ਮੇਰੀ ਨਰਮਾਈ ਦਾ ਮਤਲਬ ਇਹ ਨਾ ਸਮਝੋ ਕਿ ਮੈਂ ਐਕਸ਼ਨ ਨਹੀਂ ਲੈ ਸਕਦਾ। ਸੋ ਉਹਨਾਂ ਨੇ ਸਾਫ਼-ਸਾਫ਼ ਇਸ਼ਾਰਾ ਕਰ ਦਿੱਤਾ ਸੀ। ਪਰ ਇਧਰ ਚੰਡੀਗੜ੍ਹ ਕੂਚ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਵੱਲੋਂ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਕੱਲ੍ਹ ਰਾਤ ਦੇ ਛਾਪੇਮਾਰੀ ਸ਼ੁਰੂ ਹੋ ਚੁੱਕੀ, ਜਿਹਦੇ ਵਿੱਚ ਤੁਸੀਂ ਪ੍ਰਮੁੱਖ ਆਗੂ ਰਾਜੇਵਾਲ, ਰੁਲਦੂ ਸਿੰਘ, ਜੰਗਵੀਰ ਚੌਹਾਨ ਸਮੇਤ ਸੈਂਕੜੇ ਹੋਰ ਵੀ ਆਗੂ ਨੇ ਜਿਹੜੇ ਗ੍ਰਿਫਤਾਰ ਹੋ ਚੁੱਕੇ ਨੇ। ਕੁਝ ਤਸਵੀਰਾਂ ਨੇ ਜਿਹੜੀਆਂ ਰਾਤ ਦੀਆਂ ਨੇ, ਜਿਸ ਸਮੇਂ ਪੁਲਿਸ ਤੇ ਕਿਸਾਨ ਆਗੂਆਂ ਦੇ ਵਿਚਕਾਰ ਅੱਖ ਮਚੋਲੀ ਚੱਲਦੀ ਹੈ। ਸੋ ਇਸ ਅੱਖ ਮਚੋਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੁਲਿਸ ਜਿਹੜੀ ਹੈ ਉਹਨਾਂ ਨੂੰ ਲਾਰਾ ਲੱਪਾ ਲਾ ਕੇ ਕਿਸੇ ਤਰੀਕੇ ਥਾਣੇ ਲੈ ਆਉਂਦੀ ਹੈ ਤੇ ਥਾਣੇ ਤੋਂ ਬਾਅਦ ਕਿੱਥੇ ਸ਼ਿਫਟ ਕੀਤਾ ਜਾ ਰਿਹਾ ਹੈ ਵੀ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਰੋਕਿਆ ਜਾਵੇ। ਸੋ ਉਹਨਾਂ ਨੂੰ ਰਾਉਂਡ ਅਪ ਕੀਤਾ ਲਿਆ, ਹਿਰਾਸਤ 'ਚ ਲਿਆ ਗਿਆ। ਸੋ ਇਸੇ ਦੌਰਾਨ ਹੀ ਧੱਕਾ ਮੁੱਕੀ ਵੀ ਹੁੰਦੀ ਹੈ, ਖਿੱਚਧੂਹ ਵੀ ਹੁੰਦੀ ਹੈ। ਪਰ ਇੱਥੇ ਅਸੀਂ ਇਹ ਜ਼ਰੂਰ ਦੱਸੀਏ ਕਿ ਚਰਨਜੀਤ ਸਿੰਘ ਚੰਨੀ ਉਹ ਵੀ ਥਾਣੇ ਪਹੁੰਚਦੇ ਨੇ ਔਰ ਕਿਸਾਨ ਆਗੂਆਂ ਨੂੰ ਛੁਡਾ ਲੈਂਦੇ ਨੇ। ਉਹਨਾਂ ਦਾ ਦਾਅਵਾ ਕਿ ਮੈਂ ਛੁਡਾ ਲਏ ਨੇ ਤੇ ਘਰ ਲੈ ਆਂਦੇ ਨੇ। ਔਰ ਉਹ ਕਿਸਾਨ ਆਗੂਆਂ ਨੂੰ ਥਾਣੇ ਜਾ ਕੇ ਚਰਨਜੀਤ ਸਿੰਘ ਚੰਨੀ, ਕਾਂਗਰਸੀ ਆਗੂ ਜੋ ਕਿ ਇਸ ਵੇਲੇ MP ਵੀ ਨੇ, ਸੋ ਉਹਨਾਂ ਨੇ ਵੀ ਬਹੁਤ ਵੱਡੀ ਪਹਿਲ ਕੀਤੀ, ਉਹ ਵੀ ਥਾਣੇ ਗਏ ਤੇ ਉੱਥੋਂ ਜਾ ਕੇ ਆਗੂ ਨੂੰ ਛੁਡਾ ਲਏ ਨੇ। ਪਰ ਇਸ ਤੋਂ ਇਲਾਵਾ ਪ੍ਰਗਟ ਸਿੰਘ ਹੋਣੀ ਜਿਹੜੇ ਨੇ, ਉਹ ਵੀ ਇਹ ਕਹਿ ਰਹੇ ਨੇ ਕਿ ਜੇਕਰ ਮੁੱਖ ਮੰਤਰੀ ਨੇ ਅਜਿਹਾ ਹੀ ਵਿਹਾਰ ਕਰਨਾ ਹੈ ਤਾਂ ਆਉਣ ਵਾਲਾ ਸਮਾਂ ਪੰਜਾਬ ਦੇ ਲਈ ਚੰਗਾ ਨਹੀਂ ਹੋਵੇਗਾ। ਸੋ ਧਰਨਿਆਂ ਵਾਲਾ ਪੰਜਾਬ ਜਿਹੜੇ ਨੇ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕਿ ਉਹ ਮੈਂ ਨਹੀਂ ਬਣਨ ਦਿਆਂਗਾ। ਲੋਕ ਇਹਨਾਂ ਧਰਨਿਆਂ ਤੋਂ ਬਹੁਤ ਦੁਖੀ ਹੋ ਚੁੱਕੇ ਨੇ ਔਰ ਸਾਡਾ ਪੰਜਾਬ ਜਿਹੜਾ ਹੈ ਇਸੇ ਧਰਨਿਆਂ ਕਰਕੇ ਜਿਹੜਾ ਹੈ ਬਦਨਾਮ ਹੋ ਚੁੱਕਾ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਸਾਫ਼-ਸਾਫ਼ ਲਿਖਦੇ ਨੇ ਕਿ ਮੇਰੀ ਨਰਮਾਈ ਨੂੰ ਇਹ ਨਾ ਸਮਝੋ ਕਿ ਮੈਂ ਐਕਸ਼ਨ ਨਹੀਂ ਲੈ ਸਕਦਾ। ਮੈਂ 3.5 ਕਰੋੜ ਪੰਜਾਬੀਆਂ ਦਾ ਚੁਣਿਆ ਹੋਇਆ ਨੁਮਾਇੰਦਾ ਹਾਂ। ਮੈਂ ਕਿਸਾਨਾਂ ਨੂੰ ਸਿਰਫ ਧਰਨਿਆਂ ਦੀ ਰੋਕਣ ਲਈ ਕਿਹਾ, ਕਿਉਂਕਿ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਤੇ ਪੰਜਾਬ ਧਰਨਿਆਂ ਦਾ ਰਾਜ ਬਣਦਾ ਜਾ ਰਿਹਾ ਹੈ। ਕਿਸਾਨਾਂ ਦੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਹਨ, ਤਾਂ ਮੈਨੂੰ 2.5 ਘੰਟੇ ਬਿਠਾਉਣ ਦੀ ਕੀ ਤੁਕ ਸੀ? ਇਹ ਕੋਈ ਬੰਦਿਆਂ ਵਾਲੀ ਗੱਲ ਨਹੀਂ। ਸੋ ਇਹ CM ਮਾਨ ਸਾਹਿਬ ਦਾ ਕਹਿਣਾ। ਪਰ ਜਿੰਨੇ ਵੀ ਕਿਸਾਨੀ ਆਗੂ ਨੇ, ਸੋ ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਹੁਣ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਜਿੱਥੇ ਵੀ ਕਿਤੇ ਰੋਕਦੀ ਹੈ ਪੁਲਿਸ ਤੋਂ ਕਿਸਾਨਾਂ ਨੂੰ ਇਹੀ ਹੀ ਕਿ ਤੁਸੀਂ ਉੱਥੇ ਉੱਥੇ ਹੀ ਰੁਕ ਜਾਇਓ। ਪਰ ਇਹ ਹੁਣ ਮਾਹੌਲ ਪੰਜਾਬ ਦਾ ਕਿੱਧਰ ਨੂੰ ਜਾ ਰਿਹਾ, ਕਿਉਂਕਿ ਕਿਸਾਨ ਜਥੇਬੰਦੀਆਂ ਵਾਸਤੇ ਵੀ ਹੁਣ ਇਹ ਅਣਖ ਦਾ ਸਵਾਲ ਹੈ। ਸੋ ਉਹਨਾਂ ਨੂੰ ਇਹ ਲੱਗ ਰਿਹਾ ਕਿ ਭਗਵੰਤ ਮਾਨ ਜਿਹੜੇ ਨੇ ਉਹਨਾਂ ਨੂੰ ਦਬਕੇ ਮਾਰ ਰਹੇ ਨੇ। ਸੋ ਇੱਧਰਲੇ ਬੰਨੇ ਹੁਣ ਕਿਸਾਨ ਜਥੇਬੰਦੀਆਂ ਵੀ ਮੈਦਾਨ ਦੇ ਵਿੱਚ ਨੇ। ਰਾਤ ਸਮੇਂ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਨੇ ਕਿ ਜਦੋਂ ਕਿਸਾਨ ਆਗੂਆਂ ਨੂੰ ਰੋਕਿਆ ਜਾ ਰਿਹਾ ਹੈ, ਕਿਸਾਨ ਆਗੂਆਂ ਨੂੰ ਚੰਡੀਗੜ੍ਹ ਕੂਚ ਕਰਨ ਦੇ ਲਈ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਕਿ ਉੱਥੇ ਨਾ ਜਾਣ ਤੇ ਚੰਡੀਗੜ੍ਹ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਰੁਕਾਵਟ ਪੈਦਾ ਨਾ ਹੋਵੇ। ਬੇਸ਼ੱਕ ਚੰਡੀਗੜ੍ਹ ਪੁਲਿਸ ਵੱਲੋਂ ਵੀ ਬੜੀ ਜ਼ਬਰਦਸਤ ਤਿਆਰੀ ਕੀਤੀ ਹੋਈ ਹੈ, ਚੰਡੀਗੜ੍ਹ ਪੁਲਿਸ ਵੱਲੋਂ ਵੀ ਬੈਰੀਕੇਡ ਲਗਾ ਦਿੱਤੇ ਗਏ ਨੇ ਔਰ ਇਸ ਕਿਸਾਨੀ ਕੂਚ ਨੂੰ ਰੋਕਣ ਦੇ ਲਈ, ਇਸ ਕਿਸਾਨੀ ਅੰਦੋਲਨ ਨੂੰ ਰੋਕਣ ਦੇ ਲਈ ਚੰਡੀਗੜ੍ਹ ਦੇ ਵਿੱਚ ਵੀ ਪੁਖਤਾ ਪ੍ਰਬੰਧ ਨੇ। ਵੈਸੇ ਤਾਂ ਪਹਿਲਾਂ ਹੀ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨੀ ਅੰਦੋਲਨ ਚੱਲ ਹੀ ਰਹੇ ਨੇ, ਉਹਨਾਂ ਤੋਂ ਹੀ ਲੋਕਾਂ ਨੂੰ ਕਾਫੀ ਨਾਰਾਜ਼ਗੀ ਹੈ, ਲੇਕਿਨ ਫਿਲਹਾਲ ਕਾਫੀ ਲੋਕ ਨੇ ਇਹਨਾਂ ਧਰਨਿਆਂ ਨੂੰ ਲੈ ਕੇ ਸਰਕਾਰ ਤੇ ਵੀ ਸਵਾਲ ਚੁੱਕ ਰਹੇ ਨੇ। ਤੇ ਹੁਣ ਸਰਕਾਰ ਪਹਿਲਾਂ ਕਿਸਾਨਾਂ ਦੇ ਹੱਕ 'ਚ ਖੜਦੀ ਸੀ, ਕਿਸਾਨਾਂ ਦੇ ਨਾਲ ਗੱਲ ਕਰਦੀ ਸੀ, ਤੇ ਹੁਣ ਕਿਸਾਨਾਂ ਨੂੰ ਵੀ ਕਹਿ ਰਹੀ ਹੈ ਕਿ ਤੁਸੀਂ ਮੇਰੀ ਨਰਮਾਈ ਦਾ ਮਤਲਬ ਇਹ ਨਾ ਸਮਝਣਾ ਕਿ ਮੈਂ ਐਕਸ਼ਨ ਨਹੀਂ ਲੈ ਸਕਦਾ। ਸੋ ਇਸ ਵੇਲੇ CM ਮਾਨ ਐਕਸ਼ਨ ਦੇ ਮੂਡ 'ਚ ਨੇ।
ਪ੍ਰਸ਼ਾਸਨ ਹੈ ਇੱਥੋਂ ਦਾ, ਤੇ ਭੈਣੀ ਮੀਆਂ ਖਾਨ ਦੀ ਪੁਲਿਸ ਤੇ ਪੁਰਾਣਾ ਸ਼ਾਲਾ ਦੀ ਤੇ ਇਹਦੇ ਨਾਲ ਸੀਆਈਡੀ ਵਿਭਾਗ, ਉਹਨਾਂ ਨੇ ਕਿਸਾਨ ਆਗੂਆਂ ਨੂੰ ਜਿਹੜਾ ਗੁੰਮਰਾਹ ਕਰਕੇ ਸਵੇਰ ਤੋਂ ਜਿਹੜਾ ਪਹਿਲਾਂ ਕਿ ਤੁਸੀਂ ਘਰ ਤੋਂ ਬਾਹਰ ਆ ਜਾਓ, ਫਿਰ ਤੁਹਾਡੀ ਇੱਕ ਫੋਟੋ ਕਰਕੇ ਵਾਪਸ ਕਰ ਦੇਣਾ, ਤੁਸੀਂ ਕਦੇ ਸਾਲੇ ਆ ਜਾਓ, ਉੱਥੋਂ ਵਾਪਸ ਕਰ ਦੇਣਾ। ਫਿਰ ਸਾਰਾ ਦਿਨ ਜਿਹੜਾ ਪੁਲਿਸ ਲਾਈਨ ਦੇ ਵਿੱਚ ਬਿਠਾ ਕੇ ਰੱਖਿਆ ਤੇ ਸ਼ਾਮ ਜਦੋਂ ਹਨੇਰਾ ਹੋਣ ਲੱਗਾ ਤੇ ਫਿਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਣ ਦੀ ਜਿਹੜੀ ਉਹ ਤਿਆਰੀ ਕੀਤੀ। ਉਹਦੇ ਜਦੋਂ ਸਾਡੇ ਜਥੇਬੰਦੀ ਦੇ ਬਾਕੀ ਵਰਕਰਾਂ ਨੂੰ ਪਤਾ ਲੱਗਾ ਤੇ ਉਹ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਗੁਰਦਾਸਪੁਰ ਦੇ ਵਿੱਚ ਪਹੁੰਚੇ ਨੇ। ਉਹਨਾਂ ਸਾਡੇ ਵਰਕਰਾਂ ਦਾ ਇਹ ਕਹਿਣਾ ਹੈ ਕਿ ਆਪਾਂ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਨਹੀਂ ਜਾਣ ਦੇਣਾ। ਜਿਹੜਾ ਸਾਡਾ ਅਧਿਕਾਰ ਹੈ ਆਪਣਾ ਪ੍ਰੋਟੈਸਟ ਕਰਨ ਦਾ, ਕਿ ਕੋਈ ਵੀ ਜਿਹੜੀ ਹੈ ਸਾਡੀ ਮੰਗ ਹੈ ਉਹਨੂੰ ਰੱਖਣ ਦਾ ਤਰੀਕਾ ਜਿਹੜਾ ਵਾ ਸ਼ਾਂਤਮਈ, ਉਹਦੇ ਅਨੁਸਾਰ ਆਪਾਂ ਜਿਹੜਾ ਚੰਡੀਗੜ੍ਹ ਜਾ ਰਹੇ ਹਾਂ। ਇਸ ਕਰਕੇ ਜਿਹੜਾ 751 ਦਾ ਇੱਕ ਸਾਡੀ ਮੰਗ ਹੈ ਕਿ 751 ਦੋ ਧਿਰਾਂ ਦੇ ਵਿੱਚ ਹੁੰਦੀ ਹੈ, ਦੂਸਰੀ ਧਿਰ ਦੱਸਿਆ ਜਾਏ ਕਿ ਕਿਹੜੀ ਧਿਰ ਦੇ ਨਾਲ ਜਿਹੜੀ ਹੈ ਉਹ 751 ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਜਿਹੜਾ ਸਾਡੇ ਬਾਕੀ ਜਿਹੜੇ ਸਾਡੇ ਵਰਕਰ ਨੇ ਉਹਨਾਂ ਵੱਲੋਂ ਜਿਹੜਾ ਇਹ ਫੈਸਲਾ ਕਿ ਜਿਹੜੇ ਸਾਡੇ ਆਗੂ ਨੇ ਉਹਨਾਂ ਨੂੰ ਆਪਾਂ ਜੇਲ੍ਹ ਦੇ ਵਿੱਚ ਨਹੀਂ ਜਾਣ ਦੇਣਾ।